ਹੁਣ ਚੱਲੇ ਆ ਜੀ ਅਸੀਂ ਘਰ ਨੂੰ। ਵਾਹਿਗੁਰੂ ਚੜ੍ਹਦੀਆਂ ਕਲਾ ਵਿੱਚ ਰੱਖੇ ਸਾਰਿਆਂ ਨੂੰ, ਬਾਜਾਂ ਵਾਲੇ ਪਿਤਾ ਹਰ ਇੱਕ ਨੂੰ ਬੁਲਾਵੇ ਇੱਥੇ। ਇੱਧਰ ਦੇਖੋ, ਅਸਲ 'ਚ ਸਹੀ ਮਾਇਨੇ ਜੇ ਕਿਸੇ ਨੇ ਬਰਫ਼ ਦੇਖਣ ਆਉਣਾ ਤਾਂ ਮਈ ਦਾ ਮਹੀਨਾ ਬਿਲਕੁਲ ਸਹੀ ਆ, ਪਰ ਚੜ੍ਹਨ ਦੇ ਵਿੱਚ ਥੋੜ੍ਹੀ ਦਿੱਕਤ ਆਉਂਦੀ ਆ। ਆਹ ਮੂਹਰਲਾ ਗੁਰਦੁਆਰਾ ਸਾਹਿਬ ਵਾਲੇ ਆ 6 ਕਿਲੋਮੀਟਰ ਦਾ ਟਰੈਕ ਆ, ਉਹ ਥੋੜ੍ਹਾ ਜਿਹਾ ਔਖਾ ਵਾ। ਬਾਕੀ ਮੇਰੇ ਵੀਰਾਂ ਦਾ, ਭਰਾ ਮੇਰੇ ਕੁਛ ਮੇਰੇ ਨਾਲ ਆਏ ਸੀ ਅੰਮ੍ਰਿਤਸਰ ਤੋਂ, ਉਹਨਾਂ ਦਾ ਮੇਰੇ ਨਾਲ ਬਹੁਤ ਵੱਡਾ ਹੌਸਲਾ ਰਿਹਾ। ਇੱਕ ਆਹ ਮੇਰਾ ਵੀਰ ਆ ਰਿਹਾ, ਬਹੁਤ ਤਕੜਾ ਹੌਸਲਾ ਰਿਹਾ ਇਹਨਾਂ ਦਾ ਮੇਰੇ ਨਾਲ। ਮੈਨੂੰ ਥੋੜ੍ਹਾ ਜਿਹਾ ਪੈਂਡਾ ਮੁਸ਼ਕਲ ਲੱਗਿਆ ਮੂਹਰਲਾ 6 ਕਿਲੋਮੀਟਰ ਦਾ। ਬਾਕੀ ਜਿਹੜੇ ਕਹਿੰਦੇ ਆ ਨਾ ਕਿ ਅਸੀਂ ਵੱਡੇ ਵੱਡੇ ਟਰੈਕ ਕੀਤੇ ਆ, ਉਹ ਵੀ ਇੱਥੇ ਆ ਕੇ ਫੇਲ ਹੋ ਜਾਂਦੇ ਆ। ਹੁਣ ਸੰਗਤ ਸਾਰੀ ਵਾਪਸ ਜਾ ਰਹੀ ਆ।
ਹੁਣ ਸਾਹ ਨਹੀਂ ਲੈਣਾ।
ਆ ਵੀ ਰਹੀ ਆ, ਜਾ ਵੀ ਰਹੀ ਆ। ਦਿਲ ਦੇ ਮਰੀਜ਼ ਅਤੇ ਜਿਨ੍ਹਾਂ ਦਾ ਸਾਹ ਫੁੱਲਦਾ ਵਾ, ਉਹ ਨਾ ਹੀ ਆਉਣ ਤਾਂ ਵਧੀਆ ਗੱਲ ਆ, ਕਿਉਂਕਿ ਰਸਤੇ ਵਿੱਚ ਬਹੁਤ ਦਿੱਕਤ ਪਰੇਸ਼ਾਨੀ ਆਉਂਦੀ ਆ। ਮੈਂ ਮੈਡੀਕਲ ਸਹੂਲਤ ਨਾ ਸਹੂਲਤ, ਬਜ਼ੁਰਗਾਂ ਨੂੰ ਬੇਨਤੀ ਆ ਕਿ ਜ਼ਿਆਦਾ ਬਜ਼ੁਰਗ ਨਾ ਆਉਣ ਇੱਧਰ ਨੂੰ, ਕਿਉਂਕਿ ਮੈਡੀਕਲ ਸਹੂਲਤ ਰਸਤੇ ਵਿੱਚ ਬਹੁਤ ਘੱਟ ਆ, ਮਤਲਬ ਕਿ ਹੈ ਹੀ ਨਹੀਂ। ਸਿਰਫ ਉੱਪਰਲੇ ਪਾਸੇ ਮੈਡੀਕਲ ਸਹੂਲਤ ਆ। ਬਾਕੀ ਸੰਗਤ ਆ ਰਹੀ ਆ। ਇੱਕ ਹੋਰ ਤੁਹਾਨੂੰ ਜ਼ਰੂਰੀ ਗੱਲ ਦੱਸਦਾ ਵਾਂ ਤੁਹਾਨੂੰ ਸਾਰਿਆਂ ਨੂੰ ਕਿ ਇਹ ਚੜ੍ਹਨ ਦੇ ਦੋ ਟਰੈਕ ਆ। ਇੱਕ ਤਾਂ 6 ਕਿਲੋਮੀਟਰ ਪੌੜੀਆਂ ਵਾਲਾ ਟਰੈਕ ਆ ਤੇ ਦੂਸਰਾ ਹੈਗਾ ਸਮਤਲ ਪੈਦਲ। ਸੋ ਜਿਹੜਾ ਵੀ ਤੁਸੀਂ ਰਸਤਾ ਚੁਣਨਾ ਵਾ, ਆਪਣੀ ਮਰਜ਼ੀ ਨਾਲ ਚੁਣਨਾ। ਪੌੜੀਆਂ ਵਾਲਾ ਥੋੜ੍ਹਾ ਜਿਹਾ ਡਿਫੀਕਲਟ ਆ, ਬਟ ਉਧਰ ਦੀ ਬੰਦਾ ਛੇਤੀ ਆ ਜਾਂਦਾ ਵਾ। ਬਾਕੀ ਜੇ ਕਿਸੇ ਕੋਲ ਜ਼ਿਆਦਾ ਪੈਸੇ ਆ ਬਾਈ, ਉਹ ਇਹਨਾਂ ਬੁੱਗੀਆਂ ਤੇ ਵੀ ਆ ਸਕਦਾ ਵਾ। ਤੇ ਘੋੜੇ ਤਾਂ ਇੱਥੋਂ ਤੱਕ ਆਉਂਦੇ ਨਹੀਂਗੇ, ਘੋੜੇ ਥੱਲੇ ਪਹਿਲੇ ਗਲੇਸ਼ੀਅਰ ਤੱਕ ਰਹਿ ਜਾਂਦੇ ਆ। ਇੱਦਾਂ ਦੇਖੋ, ਪੂਰੇ ਬੱਦਲ ਹੋ ਗਏ ਨੀਚੇ, ਸੰਗਤ ਆਈ ਜਾਂਦੀ ਆ, ਜਾਈ ਜਾਂਦੀ ਆ। ਅਰਦਾਸ ਵਿੱਚ ਅਸੀਂ ਸ਼ਾਮਲ ਹੋ ਗਏ ਸੀ, ਹੁਣ ਜਾਈ ਜਾਂਦੇ ਆ ਵਾਪਸ। ਵਾਹਿਗੁਰੂ ਸਭ ਤੇ ਮਿਹਰਾਂ ਭਰਿਆ ਹੱਥ।